ਅਕਸਰ ਗੁਰਸ਼ਰਨ ਸਿੰਘ ਹੋਰਾਂ ਨੂੰ ਇੱਕ ਸਵਾਲ ਕੀਤਾ ਜਾਂਦਾ ਕਿ ਆਖਰ ਉਹਨਾਂ ਨੇ ਪੰਜਾਬੀ ਨਾਟਕ ਅਤੇ ਰੰਗਮੰਚ ਅੱਗੇ ਨਾਟਕ ਅਤੇ ਰੰਗਮੰਚ ਕਲਾ ਦਾ ਕਿਹੜਾ ਮਾਡਲ ਰੱਖਿਆ, ਕਿਹੜਾ ਮਾਡਲ ਸਿਰਜਿਆ ਉਹਨਾਂ ਨੇ? ਤੇ ਜੇ ਅਸੀਂ ਇਸ ਸਵਾਲ ਦਾ ਇੱਕ ਇਮਾਨਦਾਰ ਜਵਾਬ ਚਾਹੁੰਦੇ ਹਾਂ ਤਾਂ ਸਾਨੂੰ ਗੁਰਸ਼ਰਨ ਸਿੰਘ ਹੋਰਾਂ ਦੇ ਵਿਚਾਰਧਾਰਕ ਸਫ਼ਰ ਦੇ ਨਾਲ-ਨਾਲ ਉਹਨਾਂ ਦੇ ਸ਼ੈਲੀਗਤ ਸਫ਼ਰ ਨੂੰ ਵੀ ਸਮਝਣਾ ਪਏਗਾ। ਧਿਆਨ ਨਾਲ ਦੇਖਿਆ ਜਾਵੇ, ਪਹਿਲੇ ਪੜਾਅ ਦੇ ਉੱਤੇ ਉਹ ਬਹੁਤ ਹੀ ਕਲਾਤਮਕ ਅਤੇ ਸੁਹਜਾਤਮਕ ਮੁੱਲਾਂ ਵਾਲਾ ਰੰਗਮੰਚ ਕਰ ਰਹੇ ਨੇ, ਸਾਹਿਤਿਕ ਮੁੱਲਾਂ ਵਾਲਾ ਰੰਗਮੰਚ ਕਰ ਰਹੇ ਨੇ, ਜੋ ਤਕਨੀਕੀ ਤੌਰ ਤੇ ਬਹੁਤ ਵਧੀਆ। ਇੱਥੇ ਉਹ ਪ੍ਰਸੀਨੀਅਮ ਨਾਲ ਜੁੜੇ ਹੋਏ ਨੇ ਕੁਦਰਤੀ ਤੌਰ ਤੇ, ਪਰ ਦੂਜੇ ਪੜਾਅ ਦੇ ਉੱਤੇ ਉਹ ਪ੍ਰਸੀਨੀਅਮ ਨੂੰ ਛੱਡ ਕੇ ਨੁੱਕੜ ਨਾਟ ਸ਼ੈਲੀ ਅਪਣਾ ਲੈਂਦੇ ਨੇ ਤੇ ਇੱਥੇ ਉਹਨਾਂ ਦੇ ਸਾਹਿਤਕ ਜਾਂ ਇੱਦਾਂ ਕਹੋ ਕਿ ਰੰਗਮੰਚੀ ਮੁੱਲ ਵੀ ਬਦਲ ਜਾਂਦੇ ਨੇ। ਕਿਹਾ ਇਹ ਜਾਂਦਾ ਕਿ ਇੱਥੇ ਆ ਕੇ ਗੁਰਸ਼ਰਨ ਸਿੰਘ ਦੀ ਨਾਟ ਕਲਾ ਦੇ ਨਾਲ ਇੱਕ ਗੜਬੜ ਹੋ ਗਈ, ਉਹ ਰਾਹੋਂ ਭਟਕ ਗਈ। ਪਰ ਮੈਨੂੰ ਅਜਿਹਾ ਨਹੀਂ ਲੱਗਦਾ। ਮੈਨੂੰ ਤਾਂ ਅਜਿਹਾ ਲੱਗਦਾ ਕਿ ਇਸ ਬਿੰਦੂ ਤੋਂ ਬਾਅਦ ਹੀ ਗੁਰਸ਼ਰਨ ਸਿੰਘ ਦੀ ਅਸਲੀ ਨਾਟ ਪ੍ਰਤਿਭਾ ਸਾਹਮਣੇ ਆਉਣੀ ਸ਼ੁਰੂ ਹੁੰਦੀ ਹੈ। ਇਸ ਤੋਂ ਪਹਿਲਾਂ ਜੋ ਉਹ ਕਰ ਰਹੇ ਨੇ, ਸਗੋਂ ਉਸ ਦਾ ਕੋਈ ਨਿਸ਼ਚਿਤ ਮਾਡਲ ਨਹੀਂ ਹੈ। ਜੇ ਹੈ ਵੀ ਤਾਂ ਉਹ ਸਾਰੇ ਮਾਡਲ ਇਧਰੋਂ ਉਧਰੋਂ ਲਏ ਹੋਏ ਨੇ। ਉਹ ਸਾਰੀਆਂ ਨਾਟ ਜੁਗਤਾਂ ਤੁਸੀਂ ਦੇਖੋ ਇਧਰੋਂ ਉਧਰੋਂ ਲਈਆਂ ਹੋਈਆਂ ਨੇ। ਪਰ ਅਬ ਮਗਰਲੇ ਪੜਾਵਾਂ ਦੇ ਉੱਤੇ ਉਹ ਅਚੇਤ ਹੀ ਪੰਜਾਬੀ ਰੰਗਮੰਚ ਦੇ ਵਿੱਚ ਕੁਝ ਅਜਿਹਾ ਕਰ ਜਾਂਦੇ ਨੇ ਜੋ ਨਾ ਸਿਰਫ ਨਾਟ ਕਲਾ ਦੀ ਬੁਨਿਆਦੀ ਵਿਧੀ ਦੇ ਅਨੁਕੂਲ ਹੈ, ਸਗੋਂ ਉਹ ਭਵਿੱਖ ਦੇ ਪੰਜਾਬੀ ਰੰਗਮੰਚ ਲਈ ਵੀ ਬਹੁਤ ਕੰਮ ਦਾ ਹੈ। ਕਿਵੇਂ ਆਪਾਂ ਇਹ ਚੀਜ਼ ਵੇਖਦੇ ਹਾਂ? ਇਸ ਸੰਬੰਧ ਵਿੱਚ ਵੇਖਣ ਵਾਲੀ ਪਹਿਲੀ ਗੱਲ ਤਾਂ ਇਹ ਹੈ ਕਿ ਪਿਛਲੀ ਇੱਕ ਸਦੀ ਦੇ ਪੰਜਾਬੀ ਨਾਟਕ ਨੇ ਕਿੰਨੇ ਹੀ ਰੰਗਮੰਚੀ ਮਾਡਲ ਅਪਣਾਏ ਤੇ ਉਹ ਕਿਹੜੇ ਸਨ? ਪੰਜਾਬੀ ਪਾਰਸੀ ਥੀਏਟਰ, ਸ਼ੇਕਸਪੀਅਰ ਦਾ ਥੀਏਟਰ, ਇਬਸਨ ਦਾ ਯਥਾਰਥਵਾਦੀ ਮਾਡਲ ਤੇ ਫਿਰ ਆਈ ਅਵਾਂਗਾਰਦ ਮੂਵਮੈਂਟ, ਭਾਵ ਪ੍ਰਯੋਗਸ਼ੀਲ ਲਹਿਰ, ਜਿਸ ਵਿੱਚੋਂ ਲਏ ਹੋਏ ਕਿੰਨੇ ਹੀ ਮਾਡਲ ਅਪਣਾ ਅਪਣਾ ਕੇ ਸਾਡੇ ਪੰਜਾਬੀ ਨਾਟਕਕਾਰ ਪ੍ਰਭਾਵਵਾਦ, ਉਸ ਤੋਂ ਵੀ ਅਗਾਂਹ ਐਬਸਰਡਵਾਦ ਤੱਕ ਜਾ ਪਹੁੰਚੇ। ਐਨ ਐਸ ਡੀ ਦੇ ਪ੍ਰਭਾਵ ਅਧੀਨ ਭਾਰਤੀ ਨਾਟ ਸ਼ੈਲੀਆਂ ਵੀ ਅਪਣਾਈਆਂ ਗਈਆਂ।
ਤੇ ਇੰਨਾ ਸਾਰੇ ਪ੍ਰਯੋਗਾਂ ਦੇ ਨਾਲ ਠੀਕ ਹੈ, ਸਾਨੂੰ ਇਹ ਅਹਿਸਾਸ ਹੁੰਦਾ ਰਿਹਾ ਕਿ ਪੰਜਾਬੀ ਨਾਟਕ ਅਤੇ ਰੰਗਮੰਚ ਲਗਾਤਾਰ ਵਿਕਾਸ ਕਰ ਰਿਹਾ, ਇਸ ਵਿੱਚ ਬਹੁਤ ਕੁਝ ਵਾਪਰ ਰਿਹਾ, ਪਰ ਮਾਡਲਾਂ ਦੇ ਪ੍ਰਯੋਗਾਂ ਦੀ ਇਸ ਹਨੇਰੀ ਵਿੱਚ ਅਸੀਂ ਇੱਕ ਬੁਨਿਆਦੀ ਸਵਾਲ ਉੱਤੇ ਵਿਚਾਰ ਕਰਨਾ ਤਾਂ ਭੁੱਲ ਹੀ ਗਏ। ਜੋ ਸਭ ਤੋਂ ਮਹੱਤਵਪੂਰਨ ਵਿਚਾਰ ਸੀ, ਸਭ ਤੋਂ ਮਹੱਤਵਪੂਰਨ ਸਵਾਲ ਸੀ, ਉਸ ਉੱਤੇ ਅਸੀਂ ਵਿਚਾਰ ਕਰਨੋਂ ਖੁੰਝ ਗਏ। ਉਹ ਇਹ ਸੀ ਕਿ ਪੰਜਾਬੀ ਰੰਗਮੰਚ ਦਾ ਆਪਣਾ ਮਾਡਲ ਕਿਹੜਾ ਹੈ? ਜੇ ਕੋਈ ਨਹੀਂ ਤਾਂ ਫਿਰ ਕਿਹੜਾ ਹੋ ਸਕਦਾ? ਕਿਉਂਕਿ ਆਪਣਾ ਕੋਈ ਨਿਸ਼ਚਿਤ ਮਾਡਲ ਉਸਾਰੇ ਬਿਨਾਂ, ਕੋਈ ਮਾਡਲ ਫਾਲੋ ਕੀਤੇ ਬਿਨਾਂ ਕਿਸੇ ਖਿੱਤੇ, ਕਿਸੇ ਸੱਭਿਆਚਾਰ, ਕਿਸੇ ਭਾਸ਼ਾ ਦਾ ਰੰਗਮੰਚ ਆਪਣੇ ਦਰਸ਼ਕਾਂ ਨਾਲ ਨਹੀਂ ਜੁੜ ਸਕਦਾ, ਨਾ ਹੀ ਸਰਵਾਈਵ ਕਰ ਸਕਦਾ। ਜਦੋਂ ਅਸੀਂ ਕੋਈ ਬਾਹਰੋਂ ਰੰਗਮੰਚੀ ਮਾਡਲ ਲੈ ਲੈਂਦੇ ਹਾਂ ਉਧਾਰਾ, ਤਾਂ ਇੱਥੇ ਸਮਝਣ ਵਾਲੀ ਗੱਲ ਇਹ ਵੀ ਹੈ ਕਿ ਅਸੀਂ ਸਿਰਫ ਉਸ ਮਾਡਲ ਦੀ ਸ਼ੈਲੀ ਜਾਂ ਨਾਟ ਜੁਗਤਾਂ ਹੀ ਨਹੀਂ ਲੈਂਦੇ, ਉਸ ਮਾਡਲ ਦੀ ਵਿਚਾਰਧਾਰਾ ਵੀ ਅਛੋਪਲੇ ਹੀ ਨਾਲ ਲੈ ਲੈਂਦੇ ਹਾਂ। ਇਹੀ ਉਹ ਅੜਚਨ ਹੈ ਜਿਸ ਕਾਰਨ ਅਤੀਤ ਵਿੱਚ ਪੰਜਾਬੀ ਨਾਟਕਕਾਰਾਂ ਨੇ ਜਿੰਨੇ ਵਿਦੇਸ਼ੀ ਮਾਡਲਾਂ ਦੇ ਪ੍ਰਯੋਗ ਕੀਤੇ, ਉਹ ਕਾਮਯਾਬ ਨਹੀਂ ਹੋਏ, ਬਹੁਤ ਘੱਟ ਕਾਮਯਾਬ ਹੋਏ। ਮਿਸਾਲ ਵਜੋਂ ਜਦੋਂ ਪੰਜਾਬੀ ਵਿੱਚ ਐਬਸਰਡਵਾਦੀ ਰੰਗਮੰਚੀ ਮਾਡਲ ਅਪਣਾਇਆ ਜਾਂਦਾ ਹੈ ਤਾਂ ਨਾ ਸਿਰਫ ਐਬਸਰਡਵਾਦੀ ਰੰਗਮੰਚ ਦੀਆਂ ਸ਼ੈਲੀਆਂ ਤੇ ਉਹਨਾਂ ਦੀਆਂ ਜੁਗਤਾਂ ਲਈਆਂ ਜਾਂਦੀਆਂ ਨੇ, ਸਗੋਂ ਐਬਸਰਡਵਾਦੀ ਸੋਚ ਵੀ ਨਾਲ ਅਪਣਾ ਲਈ ਜਾਂਦੀ ਹੈ। ਕੋਈ ਨਹੀਂ ਸੋਚਦਾ ਕਿ ਕੀ ਜੀਵਨ ਦੀ ਨਿਰਾਰਥਕਤਾ ਉਹ ਭਾਰਤੀ ਜਾਂ ਪੰਜਾਬੀ ਜੀਵਨ ਦਾ ਫਲਸਫਾ ਹੋ ਸਕਦੀ ਹੈ, ਉਹ ਸਵੀਕਾਰ ਹੋ ਸਕਦੀ ਹੈ। ਇੱਥੇ ਤੁਸੀਂ ਸੰਸਕ੍ਰਿਤ ਸ਼ੈਲੀ ਵਿੱਚ ਅਪਣਾ ਕੇ ਲਿਖੇ ਗਏ ਅਨੇਕ ਪੰਜਾਬੀ ਨਾਟਕਾਂ ਨੂੰ ਵੇਖ ਸਕਦੇ ਹੋ, ਉਹਨਾਂ ਵਿੱਚ ਵੀ ਉਵੇਂ ਦੀ ਉਵੇਂ ਸੰਸਕ੍ਰਿਤ ਸ਼ੈਲੀ ਦੀ ਦਾਰਸ਼ਨਿਕ ਡੂੰਘਾਈ ਹੈ ਤੇ ਮਿੱਥਾਂ ਵਾਲਾ ਵਾਤਾਵਰਨ, ਜੀਵਨ ਦਾ ਅਨੁਭਵ ਤੱਕ ਪੰਜਾਬੀ ਨਹੀਂ। gursharan singh ਹੋਰਾਂ ਦੀ ਸਭ ਤੋਂ ਵੱਡੀ ਮਹੱਤਤਾ ਇਸ ਗੱਲ ਵਿੱਚ ਹੈ ਕਿ ਉਹ ਬਜਾਏ ਕੋਈ ਬਾਹਰੋਂ ਮਾਡਲ ਲੈਣ ਦੇ ਆਪਣੇ ਰੰਗਮੰਚ ਦੀਆਂ ਵਿਹਾਰਕ ਸੀਮਾਵਾਂ ਦੇ ਅਨੁਕੂਲ ਇੱਕ ਪੰਜਾਬੀ ਨਾਟ ਸ਼ੈਲੀ, ਇੱਕ ਪੰਜਾਬੀ ਮਾਡਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਸ ਕੋਸ਼ਿਸ਼ ਦੇ ਸਾਹਮਣੇ ਤਿੰਨ ਵੱਡੀਆਂ ਚੁਣੌਤੀਆਂ ਸਨ, ਤਿੰਨ ਵੱਡੇ ਚੈਲੰਜ ਸਨ। ਇੱਕ ਸੀ ਦਰਸ਼ਕਾਂ ਦੀ ਸੂਝ ਦਾ ਪੱਧਰ, ਦੂਜਾ ਰੰਗਮੰਚੀ ਸਹੂਲਤਾਂ ਦੀ ਅਣਹੋਂਦ, ਤੇ ਤੀਜਾ ਸਮੇਂ ਅਤੇ ਸਥਾਨ ਦੀ ਬਦਲੀ ਦੀ ਜਾਂ ਇਹੋ ਜਿਹੀਆਂ ਕੁਝ ਹੋਰ ਤਕਨੀਕੀ ਉਲਝਣਾਂ। ਤੇ ਹੁਣ ਧਿਆਨ ਨਾਲ ਵੇਖੋ, ਅਸਲ ਵਿੱਚ ਤਾਂ ਇਹੀ ਤਿੰਨੇ ਮਸਲੇ ਸਮੁੱਚੇ ਪੰਜਾਬੀ ਰੰਗਮੰਚ ਲਈ ਵੀ ਚੁਣੌਤੀ ਨੇ। ਇੱਕ ਸਦੀ ਦਾ ਪੰਜਾਬੀ ਨਾਟਕ ਇਹਨਾਂ ਤਿੰਨਾਂ ਹੀ ਸਮੱਸਿਆਵਾਂ ਨਾਲ ਜੂਝਦਾ ਆਇਆ। ਸਾਡਾ ਦਰਸ਼ਕ ਰੰਗਮੰਚ ਵੇਖਣ ਦਾ ਆਦੀ ਨਹੀਂ, ਤੇ ਉਸ ਨੂੰ ਰੰਗਮੰਚ ਦੇ ਚਿੰਨ੍ਹਾਂ ਪ੍ਰਤੀਕਾਂ ਦੀ ਖਾਸ ਸਮਝ ਵੀ ਨਹੀਂ, ਪੈਸੇ ਤਾਂ ਉਹ ਅੱਜ ਵੀ ਨਹੀਂ ਖਰਚ ਕਰਦਾ। ਦੂਜਾ, ਮੁਕੰਮਲ ਚੁੱਪ ਤੇ ਮੁਕੰਮਲ ਹਨੇਰਾ, ਇਹ ਦੋ ਰੰਗਮੰਚ ਦੇ ਲਈ ਸਭ ਤੋਂ ਜ਼ਰੂਰੀ ਤੇ ਆਦਰਸ਼ਕ ਸਥਿਤੀਆਂ ਨੇ ਤੇ ਇਹ ਸਿਰਫ ਪ੍ਰਸੀਨੀਅਮ ਵਿੱਚ ਹੀ ਸਿਰਜੀਆਂ ਜਾ ਸਕਦੀਆਂ ਨੇ, ਜਦੋਂ ਕਿ ਸਾਡੇ ਕੋਲ ਤਾਂ ਸਹੁੰ ਖਾਣ ਜੋਗੇ ਵੀ ਪ੍ਰਸੀਨੀਅਮ ਹੈ ਨਹੀਂ, ਇੱਕਾ ਦੁੱਕਾ ਹੀ ਨੇ। ਪੰਜਾਬੀ ਰੰਗਮੰਚ ਜਾਂ ਦਿਨੇ ਹੁੰਦਾ ਤੇ ਪੰਡਾਲ ਲਗਾ ਕੇ ਹੁੰਦਾ, ਇਸੇ ਲਈ ਮੈਂ ਇਸ ਨੂੰ ਦਿਨੇ ਪੰਡਾਲ ਮਾਡਲ ਦਾ ਪੰਜਾਬੀ ਰੰਗਮੰਚ ਕਹਿੰਦਾ। ਹੁਣ ਤੀਜੀ ਪ੍ਰੋਬਲਮ, ਜਦੋਂ ਮੰਚ ਉੱਤੇ ਮੁਕੰਮਲ ਹਨੇਰਾ ਸਿਰਜਿਆ ਹੀ ਨਹੀਂ ਜਾ ਸਕਦਾ ਤੇ ਪਰਦਿਆਂ ਦਾ ਹੁਣ ਜ਼ਮਾਨਾ ਨਹੀਂ ਰਿਹਾ, ਤਾਂ ਫਿਰ ਸਵਾਲ ਇਹ ਹੈ ਕਿ ਸਮੇਂ ਅਤੇ ਸਥਾਨ ਦੇ ਪਰਿਵਰਤਨ ਕਿਵੇਂ ਵਿਖਾਏ ਜਾਣਗੇ। ਇੱਕ ਸਦੀ ਦਾ ਪੰਜਾਬੀ ਨਾਟਕ ਲਗਾਤਾਰ ਇਹਨਾਂ ਮੁਸ਼ਕਲਾਂ ਨਾਲ ਜੂਝਦਾ ਆਇਆ, ਅੱਜ ਵੀ ਜੂਝ ਰਿਹਾ, ਤੇ gursharan singh ਹੋਰਾਂ ਦੀ ਸਫਲਤਾ ਇਸ ਗੱਲ ਵਿੱਚ ਹੈ ਕਿ ਉਹਨਾਂ ਨੇ ਇਹ ਤਿੰਨੇ ਚੁਣੌਤੀਆਂ ਆਪਣੇ ਤਰੀਕੇ ਤਰੀਕੇ ਦੇ ਨਾਲ ਨਜਿੱਠੀਆਂ। ਉਹਨਾਂ ਨੇ ਰੰਗਮੰਚ ਦੇ ਬਾਹਰ ਖੜੋ ਕੇ ਦਰਸ਼ਕਾਂ ਦਾ ਇੰਤਜ਼ਾਰ ਕਰਨ ਦੀ ਬਜਾਏ ਆਪਣੇ ਰੰਗਮੰਚ ਨੂੰ ਦਰਸ਼ਕਾਂ ਵਿੱਚ ਲੈ ਕੇ ਜਾਣ ਦਾ ਫੈਸਲਾ ਕੀਤਾ ਤੇ ਉਹ ਲੈ ਕੇ ਗਏ। ਦੂਜਾ, ਬਜਾਏ ਕਿਸੇ ਸ਼ੈਲੀਗਤ ਆਦਰਸ਼ ਨੂੰ ਪ੍ਰਾਪਤ ਕਰਨ ਦੇ ਉਹਨਾਂ ਨੇ ਦਰਸ਼ਕ ਦੀ ਸੂਝ ਅਤੇ ਸਮਝ ਦੇ ਪੱਧਰ ਦੇ ਅਨੁਸਾਰ ਨਾਟਕ ਲਿਖੇ। ਤੇ ਜੇ ਹੁਣ ਕੋਈ ਕਹੇ ਕਿ ਉਹਨਾਂ ਨੇ ਬਹੁਤ ਸਰਲ ਨਾਟਕ ਲਿਖੇ, ਤਾਂ ਮੈਂ ਕਹਾਂਗਾ ਕਿ ਉਹ ਰੰਗਮੰਚ ਦੀ ਇੱਕ ਬੁਨਿਆਦੀ ਸ਼ਰਤ ਭੁੱਲ ਰਿਹਾ, ਉਹ ਇਹ ਕਿ ਰੰਗਮੰਚ ਸਦਾ ਦਰਸ਼ਕਾਂ ਲਈ ਹੁੰਦਾ ਹੈ। ਇੱਥੇ ਮੈਂ ਡਾਕਟਰ ਆਤਮਜੀਤ ਹੋਰਾਂ ਦੀ ਬਹੁਤ ਪ੍ਰਸਿੱਧ ਗੱਲ ਕੋਟ ਕਰਨਾ ਚਾਹਾਂਗਾ ਕਿ ਕਿਸੇ ਵੀ ਖਿੱਤੇ ਦਾ ਰੰਗਮੰਚ ਇੱਕੋ ਹੀ ਛੜੱਪੇ ਵਿੱਚ ਆਪਣੇ ਲੋਕਾਂ ਦੀ ਸਮਝ ਤੋਂ ਅਗਾਂਹ ਨਹੀਂ ਜਾ ਸਕਦਾ। gursharan singh ਹੋਰੀਂ ਵੀ ਨਹੀਂ ਗਏ ਤੇ ਇਹੀ ਉਹਨਾਂ ਦੀ ਉਹਨਾਂ ਦਾ ਸਭ ਤੋਂ ਵਧੀਆ ਫੈਸਲਾ ਸੀ। ਰਹੀ ਗੱਲ ਉਹਨਾਂ ਦੇ ਨਾਟਕਾਂ ਦੇ ਰਾਹੀਂ ਦਰਸ਼ਕਾਂ ਨੂੰ ਸਿੱਧੇ ਮੁਖਾਤਬ ਹੋਣ ਦੀ ਰੁਚੀ ਦੀ, ਤਾਂ ਇਹ ਵੀ ਇੱਕ ਸ਼ੈਲੀ ਹੈ, ਇਹ ਕੋਈ ਅਲੋਕਾਰੀ ਗੱਲ ਥੋੜ੍ਹੀ ਹੈ। ਜੇ ਕਿਸੇ ਨੂੰ ਰੰਗਮੰਚ ਦੀ ਜ਼ਰਾ ਜਿੰਨੀ ਵੀ ਸਮਝ ਹੈ, ਉਹ ਜਾਣਦਾ ਹੈ ਕਿ ਇਹੀ ਤਾਂ breaking the fourth wall theatre device ਹੈ, ਜਿਸ ਨੂੰ ਪੱਛਮੀ ਰੰਗ ਵਿੱਚ ਮੰਚ ਵਿੱਚ ਵਾਰ-ਵਾਰ ਵਰਤਿਆ ਗਿਆ। ਕਿੰਨੇ ਹੀ ਨਾਟਕ ਨੇ ਜਿਨ੍ਹਾਂ ਵਿੱਚ ਚਲਦੇ ਨਾਟਕ ਦੌਰਾਨ, ਚਲਦੀ ਪੇਸ਼ਕਾਰੀ ਦੌਰਾਨ ਕੋਈ ਪਾਤਰ ਦਰਸ਼ਕਾਂ ਤੇ ਪਾਤਰਾਂ ਦੇ ਵਿਚਕਾਰ ਜੋ ਫਰਜ਼ੀ ਕੰਧ ਹੁੰਦੀ ਹੈ ਉਸ ਨੂੰ ਤੋੜ ਕੇ ਸਿੱਧਾ ਦਰਸ਼ਕਾਂ ਨੂੰ ਮੁਖਾਤਿਬ ਹੋਣ ਲੱਗਦਾ ਹੈ। ਪੂਰੇ ਦਾ ਪੂਰਾ ਬ੍ਰੈਖਤ ਦਾ ਰੰਗਮੰਚ ਉਹ ਇਸੇ ਹੀ ਧਾਰਨਾ ਦੇ ਉੱਤੇ ਤਾਂ ਖੜ੍ਹਾ ਹੈ, ਪਰ ਅਸੀਂ ਬਾਰਤੋਲ ਬ੍ਰੈਖਤ ਨੂੰ ਇਸੇ ਹੀ ਧਾਰਨਾ ਕਰਕੇ ਵੱਡਾ ਨਾਟਕਕਾਰ ਮੰਨਦੇ ਰਹੇ ਤੇ gursharan singh ਨੂੰ ਇਸੇ ਹੀ ਧਾਰਨਾ ਕਰਕੇ ਰੱਦ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਸਗੋਂ ਬ੍ਰੈਖਤ ਤਾਂ ਇੱਕ ਅਜਿਹੀ ਗੱਲ ਕਰਦਾ ਜਿਹੜੀ ਕਿ ਰੰਗਮੰਚ ਦੇ ਜਾਂ ਰੰਗਮੰਚ ਦੀ ਕਲਾ ਦੇ ਬੁਨਿਆਦੀ ਨਿਯਮਾਂ ਦੇ ਬਿਲਕੁਲ ਹੀ ਉਲਟ ਹੈ, ਜਦੋਂ ਉਹ ਆਖਦਾ ਕਿ ਦਰਸ਼ਕਾਂ ਨੂੰ ਰੰਗਮੰਚ ਦੇ ਵਿੱਚ ਇਨਵੋਲਵ ਨਾ ਕੀਤਾ ਜਾਵੇ।
ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਰੰਗਮੰਚ ਵਿੱਚ ਇਨਵੋਲਵ ਕੀਤੇ ਬਿਨਾਂ ਤੁਸੀਂ ਪੰਜ ਸੌ ਦਰਸ਼ਕਾਂ ਦੀ ਨਿੱਜੀ ਸ਼ਖਸੀਅਤ, ਉਹਨਾਂ ਦੀ ਸੋਚ ਅਤੇ ਸੋਚਣ ਸਮਰੱਥਾ ਖੋਹ ਕੇ ਉਹਨਾਂ ਨੂੰ ਇੱਕ ਸਾਂਝੀ ਸੋਚ, ਇੱਕ ਕਲੈਕਟਿਵ ਕੌਨਸ਼ੀਅਸਨੈਸ ਨਹੀਂ ਫੜਾ ਸਕਦੇ। ਪਰ ਗੁਰਸ਼ਰਨ ਸਿੰਘ ਅਜਿਹਾ ਕਰ ਲੈਂਦਾ, ਉਹ ਦਰਸ਼ਕਾਂ ਨੂੰ ਇਨਵੋਲਵ ਵੀ ਕਰਦਾ, ਤਾਂ ਹੀ ਤਾਂ ਉਸਦੇ ਉਹਨਾਂ ਦੇ ਦਰਸ਼ਕ ਜੋ ਨੇ ਉਹ ਲੋਕ ਬਣਦੇ ਨੇ ਤੇ ਲੋਕ ਦਰਸ਼ਕ ਬਣ ਜਾਂਦੇ ਨੇ, ਅਜਿਹੇ ਦਰਸ਼ਕ ਜੋ ਉਹਨਾਂ ਦਾ ਸੁਨੇਹਾ ਧਾਰਨ ਕਰਨ ਲਈ ਤਿਆਰ ਨੇ। ਲੋਕਾਂ ਨੂੰ ਇਨਵੋਲਵ ਕੀਤੇ ਬਿਨਾਂ ਤੁਸੀਂ ਉਹਨਾਂ ਪੰਜ ਸੌ ਲੋਕਾਂ ਨੂੰ ਇੱਕ ਸਾਂਝਾ ਸੁਨੇਹਾ ਨਹੀਂ ਦੇ ਸਕਦੇ। ਪਰ ਗੁਰਸ਼ਰਨ ਸਿੰਘ ਹੋਰਾਂ ਦਾ ਅਸਲੀ ਕਮਾਲ ਕਿਤੇ ਹੋਰ ਪਿਆ ਹੈ। ਉਹ ਹੈ ਕਿ ਉਹਨਾਂ ਨੇ ਸਮੇਂ ਅਤੇ ਸਥਾਨ ਦੀਆਂ ਤਬਦੀਲੀਆਂ ਦੇ ਲਈ ਜਾਂ ਮੰਚ ਸੱਜਾ ਅਤੇ ਰੋਸ਼ਨੀਆਂ ਵਰਗੀਆਂ ਹੋਰ ਤਕਨੀਕੀ ਸਹੂਲਤਾਂ ਦੀ ਘਾਟ ਪੂਰੀ ਕਰਨ ਦੇ ਲਈ ਕਮਾਲ ਦੀਆਂ ਨਾਟ ਅਤੇ ਰੰਗਮੰਚੀ ਜੁਗਤਾਂ ਘੜੀਆਂ, ਤੇ ਉਹ ਸਾਰੀਆਂ ਨਾਟ ਜੁਗਤਾਂ ਰੰਗਮੰਚ ਕਲਾ ਦੇ ਇੱਕ ਬੁਨਿਆਦੀ ਤੱਤ ਦੇ ਬਹੁਤ ਨੇੜੇ ਨੇ। ਉਹ ਤੱਤ ਹੈ ਕਲਪਨਾ। ਕਿਵੇਂ? ਆਓ ਹੁਣ ਆਪਾਂ ਇਹ ਵੇਖਦੇ ਹਾਂ। ਜਿਵੇਂ ਕਿ ਮੈਂ ਪਿੱਛੇ ਵੀ ਕਿਹਾ ਹੈ ਕਿ ਨਾਟ ਪੇਸ਼ਕਾਰੀ ਦੇ ਦੌਰਾਨ ਸਮੇਂ ਅਤੇ ਸਥਾਨ ਦੀ ਬਦਲੀ ਸਮੇਤ ਕਈ ਅਜਿਹੀਆਂ ਤਕਨੀਕੀ ਉਲਝਣਾਂ ਨੇ ਜਿਨ੍ਹਾਂ ਲਈ ਅਤੀਤ ਵਿੱਚ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ। ਕਦੇ ਪਰਦਿਆਂ ਦਾ ਸਹਾਰਾ ਲਿੱਤਾ ਗਿਆ, ਕਦੇ ਰੌਸ਼ਨੀਆਂ ਦੀ ਜਗਬੁਝ ਦਾ ਸਹਾਰਾ ਲਿੱਤਾ ਗਿਆ। ਪਰਦਾ ਸੁੱਟ ਕੇ ਮੰਚ ਸੱਜਾ ਤੱਕ ਬਦਲੀ ਗਈ। ਵਿਕਸਿਤ ਦੇਸ਼ਾਂ ਵਿੱਚ ਰਿਵਾਲਵਿੰਗ ਭਾਵ ਘੁੰਮਦੀਆਂ ਸਟੇਜਾਂ ਬਣਾਈਆਂ ਗਈਆਂ, ਜਿਨ੍ਹਾਂ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਇੱਕ ਤੋਂ ਵਧੇਰੇ ਸੈੱਟ ਲਾ ਲਾਏ ਜਾਂਦੇ ਸਨ। ਉੱਥੇ ਬਹੁ ਮੰਜ਼ਲੀ ਸਟੇਜਾਂ ਵੀ ਬਣੀਆਂ ਹੋਈਆਂ ਹੁੰਦੀਆਂ ਨੇ। ਦ੍ਰਿਸ਼ ਬਦਲੀ, ਸਮਾਂ ਤੇ ਸਥਾਨ ਬਦਲੀ। ਅਸਲ ਵਿੱਚ ਤਾਂ ਯਥਾਰਥਵਾਦੀ ਰੰਗਮੰਚ ਦੀ ਇਹ ਉਹ ਸੀਮਾ ਸੀ ਜਿਸ ਵਿੱਚੋਂ ਚਿੰਨ੍ਹਾਤਮਕ ਸ਼ੈਲੀ ਦੇ ਪ੍ਰਯੋਗ ਨਿਕਲੇ। ਪਰ ਪੰਜਾਬੀ ਨਾਟਕ ਤੇ ਰੰਗਮੰਚ ਦੇ ਨਾਲ ਜੁੜੀਆਂ ਹੋਈਆਂ ਕੁਝ ਮੁਸ਼ਕਲਾਂ ਨੇ। ਇਹ ਦਿਨੇ ਪੰਡਾਲ ਰੰਗਮੰਚ ਹੈ, ਇਹਦੇ ਵਿੱਚ ਇਹੋ ਜਿਹੀ ਕੋਈ ਸਹੂਲਤ ਹਾਸਲ ਨਹੀਂ ਹੈ। ਤੇ ਦੂਜਾ, ਪੰਜਾਬੀ ਦਰਸ਼ਕ ਦਾ ਅਨੁਭਵ, ਰੰਗਮੰਚ ਵੇਖਣ ਦਾ ਅਨੁਭਵ ਬਹੁਤ ਸੀਮਤ ਹੈ। ਉਹ ਚਿੰਨ੍ਹਾਤਮਕ ਸ਼ੈਲੀ ਦੇ ਪ੍ਰਯੋਗ ਨਹੀਂ ਸਮਝ ਸਕਦਾ। ਹੁਣ ਸਵਾਲ ਇਹ ਹੈ ਕਿ ਜੇ ਪੰਜਾਬੀ ਨਾਟਕਕਾਰ ਨੇ ਮੰਚ ਉੱਤੇ ਪਹਾੜ ਵਿਖਾਉਣਾ, ਸਮੁੰਦਰ, ਬੱਦਲ, ਮੀਂਹ, ਹਨੇਰੀ, ਅੱਗ ਅਤੇ ਜੰਗਾਂ ਯੁੱਧਾਂ ਦੇ ਦ੍ਰਿਸ਼ ਵਿਖਾਣੇ ਨੇ, ਤਾਂ ਫਿਰ ਉਹ ਕੀ ਕਰੇਗਾ? ਸੰਸਕ੍ਰਿਤ ਨਾਟਕ ਨੇ ਇਸ ਸਮੱਸਿਆ ਨੂੰ ਹੱਲ ਕੀਤਾ, ਦਰਸ਼ਕਾਂ ਦੇ ਅੰਦਰ ਕਲਪਨਾ ਜਗਾਉਣ ਦੀ ਜੁਗਤ ਇਸਤੇਮਾਲ ਕਰਕੇ। ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਸੰਸਕ੍ਰਿਤ ਨਾਟਕ ਵਿੱਚ ਬਹੁਤਾ ਕਰਕੇ, ਆਮ ਕਰਕੇ ਨਹੀਂ, ਬਹੁਤਾ ਕਰਕੇ ਮੰਚ ਜੜਤ ਨਹੀਂ ਹੁੰਦੀ, ਨਾ ਹੀ ਕੋਈ ਪ੍ਰਾਪਰਟੀ ਹੁੰਦੀ ਹੈ, ਸਿਰਫ ਵੇਸ਼ਭੂਸ਼ਾ ਹੁੰਦੀ ਹੈ ਤੇ ਅਭਿਨੇਤਾ ਜੋ ਮੰਚ ਉੱਤੇ ਮੌਜੂਦ ਹੈ ਉਹੀ ਦਰਸ਼ਕ ਨੂੰ ਇਹੋ ਜਿਹੀਆਂ ਸਾਰੀਆਂ ਸਥਿਤੀਆਂ ਦੀ ਕਲਪਨਾ ਕਰਨ ਲਈ ਕਹਿੰਦੇ ਨੇ ਤੇ ਦਰਸ਼ਕ ਕਰਦੇ ਵੀ ਨੇ।
ਰੰਗਮੰਚ ਵਿਧਾ ਦੀ ਸਾਰੀ ਕਾਰਜ ਪ੍ਰਕਿਰਿਆ ਦਾ ਬੁਨਿਆਦੀ ਤੱਤ ਇਹ ਹੈ ਕਿ ਇਸ ਵਿੱਚ ਮੰਚ ਉੱਤੇ ਇੱਕ ਕਾਲਪਨਿਕ ਸੰਸਾਰ ਸਿਰਜਿਆ ਜਾਂਦਾ। ਇੱਥੇ ਜੀਵਨ ਨਹੀਂ ਪੇਸ਼ ਹੁੰਦਾ, ਜੀਵਨ ਦੀ ਸਿਰਫ ਪੇਸ਼ਕਾਰੀ ਹੁੰਦੀ ਹੈ। ਚੀਜ਼ਾਂ ਪ੍ਰੈਜ਼ੈਂਟ ਨਹੀਂ ਹੁੰਦੀਆਂ, ਸਿਰਫ ਰਿਪਰੈਜ਼ੈਂਟ ਹੁੰਦੀਆਂ ਨੇ। ਯਥਾਰਥਵਾਦੀ ਸ਼ੈਲੀ ਵਿੱਚ ਵੀ ਰੰਗਮੰਚ ਉੱਤੇ ਜੀਵਨ ਦੀ ਹੂਬਹੂ ਨਵਲ ਨਕਲ ਸੰਭਵ ਨਹੀਂ ਹੈ। ਇਹ ਗੱਲ ਸਾਨੂੰ ਸਮਝ ਲੈਣੀ ਚਾਹੀਦੀ ਹੈ। ਜੀਵਨ ਦੀ ਨਕਲ ਯਥਾਰਥਵਾਦੀ ਰੰਗਮੰਚ ਉੱਤੇ ਵੀ ਸੰਭਵ ਨਹੀਂ ਹੈ ਹੂਬਹੂ। ਨਾਟਕ ਵੇਖਦੇ ਹਾਂ, ਕਿਉਂਕਿ ਨਾਟਕ ਵੇਖਦੇ ਹਾਂ ਦਰਸ਼ਕ ਦੇ ਅਚੇਤ ਵਿੱਚ ਲਗਾਤਾਰ ਇਹ ਗੱਲ ਪਈ ਰਹਿੰਦੀ ਹੈ ਕਿ ਉਹ ਮੰਚ ਉੱਤੇ ਜੀਵਨ ਨਹੀਂ, ਜੀਵਨ ਦੀ ਨਕਲ ਵੇਖ ਰਿਹਾ, ਨਾਟਕ ਵੇਖ ਰਿਹਾ। ਜਦੋਂ ਉਸਦੇ ਸਾਹਮਣੇ ਦੋ ਪਾਤਰ ਆਪਸ ਦੇ ਵਿੱਚ ਲੜਦੇ ਨੇ ਤੇ ਇੱਕ ਪਾਤਰ ਜ਼ਮੀਨ ਤੇ ਡਿੱਗ ਕੇ ਅਹਿਲ ਹੋ ਜਾਂਦਾ ਹੈ, ਤਾਂ ਭਾਵੇਂ ਕਿ ਉਸ ਨੂੰ ਪਤਾ ਹੁੰਦਾ ਕਿ ਉਹ ਅਦਾਕਾਰ ਵਾਸਤਵਿਕ ਜੀਵਨ 'ਚ ਨਹੀਂ ਮਰਿਆ, ਪਰ ਨਾਟਕੀ ਸਿਰਫ ਨਾਟਕੀ ਵਿਹਾਰ ਨੂੰ ਚੱਲਦਾ ਰੱਖਣ ਦੇ ਲਈ ਉਹ ਜ਼ਮੀਨ ਤੇ ਡਿੱਗ ਪਿਆ ਤੇ ਦਰਸ਼ਕ ਇਹ ਮੰਨ ਲੈਂਦਾ ਕਿ ਉਹ ਪਾਤਰ ਮਰ ਗਿਆ। ਜੇ ਦਰਸ਼ਕ ਇਹ ਕਲਪਨਾ ਨਾ ਕਰੇ, ਦਰਸ਼ਕ ਇਹ ਨਾ ਮੰਨੇ, ਇਹ ਫਰਜ਼ ਨਾ ਕਰੇ, ਤਾਂ ਨਾਟਕ ਕਲਾ ਸੰਭਵ ਹੀ ਨਹੀਂ। ਗੁਰਸ਼ਰਨ ਸਿੰਘ ਵੀ ਇਸ ਵਿਧੀ ਨੂੰ ਖੁੱਲ੍ਹ ਕੇ ਇਸਤੇਮਾਲ ਕਰਦੇ ਨੇ। ਇੱਥੇ ਮੈਂ ਉਹਨਾਂ ਦੇ ਇੱਕ ਨਾਟਕ ਮੈਂ ਉਗਰਵਾਦੀ ਨਹੀਂ, ਉਸ ਦੇ ਇੱਕ ਦ੍ਰਿਸ਼ ਦੀ ਮਿਸਾਲ ਦੇਣਾ ਚਾਹਾਂਗਾ। ਇੱਕ ਦ੍ਰਿਸ਼ ਮੰਚ ਤੇ ਚੱਲ ਰਿਹਾ ਤੇ ਇੱਕ ਪਾਤਰ ਚਲਦੇ ਦ੍ਰਿਸ਼ ਦੇ ਦੌਰਾਨ ਨਾ ਸਿਰਫ ਮੰਚ ਜੜਤ ਬਲਕਿ ਪੂਰੇ ਦਾ ਪੂਰਾ ਦ੍ਰਿਸ਼ ਹੀ ਬਦਲ ਰਿਹਾ। ਕਿਵੇਂ? ਉਹ ਵੀ ਸਿਰਫ ਕਾਲਪਨਿਕ ਪੱਧਰ ਤੇ। ਕਿਵੇਂ? ਆਓ ਆਪਾਂ ਦੇਖਦੇ ਹਾਂ। ਸੁਖਦੇਵ ਨਾਮ ਦਾ ਇੱਕ ਪਾਤਰ ਕਹਿੰਦਾ, ਤੇ ਦਰਸ਼ਕੋ ਹੁਣ ਤੁਸੀਂ ਕਲਪਨਾ ਕਰੋ ਕਿ ਤੁਸੀਂ ਇੱਕ ਸਰਕਾਰੀ ਜਲਸੇ ਵਿੱਚ ਬੈਠੇ ਹੋ, ਲੀਡਰ ਸਾਹਿਬ ਆ ਰਹੇ ਨੇ ਤੇ ਇਹ ਲੀਡਰ ਸਾਹਿਬ ਉਹੀ ਨੇ ਜੋ ਪਹਿਲੇ ਜੋ ਪਹਿਲਾਂ ਖਾਲਿਸਤਾਨੀ ਸਨ ਤੇ ਹੁਣ ਇਹ ਵਜ਼ੀਰ ਨੇ। ਹੁਣ ਇਹ ਧਾਰਮਿਕ ਜਲਸਾ ਨਹੀਂ ਰਿਹਾ, ਜੈਕਾਰਿਆਂ ਦੀ ਲੋੜ ਨਹੀਂ, ਇਹ ਪੁਲਿਸ ਵਾਲੇ ਵੀ ਆ ਗਏ ਨੇ ਤੇ ਹੁਣ ਸਰਕਾਰੀ ਜਲਸੇ ਦਾ ਪੂਰਾ ਵਾਤਾਵਰਨ ਬਣ ਗਿਆ। ਭਾਵ ਸੁਖਦੇਵ ਨਾਮ ਦਾ ਪਾਤਰ ਗੱਲਾਂ ਬਾਤਾਂ ਦੇ ਵਿੱਚ ਹੀ ਦਰਸ਼ਕਾਂ ਦੀ ਸੋਚ ਨੂੰ, ਉਹਨਾਂ ਦੀ ਕਲਪਨਾ ਨੂੰ ਇੱਕ ਦ੍ਰਿਸ਼ ਵਿੱਚੋਂ ਕੱਢ ਕੇ ਦੂਜੇ ਦ੍ਰਿਸ਼ ਵਿੱਚ ਲੈ ਕੇ ਜਾ ਰਿਹਾ ਹੈ। ਇਸ ਤੋਂ ਵੀ ਅਗਾਂਹ ਚੱਲ ਕੇ gursharan singh ਆਪਣੇ ਨਾਟਕਾਂ ਵਿੱਚ ਕਈ ਥਾਈਂ ਅਜੋਕਾ, ਜੋ ਇਸ ਵੇਲੇ ਦਾ ਅਮਰੀਕਾ ਦਾ ਫੇਵਰੇਟ ਥੀਏਟਰ ਹੈ, ਪ੍ਰਸਿੱਧ ਥੀਏਟਰ ਹੈ, ਇੰਟਰੈਕਟਿਵ ਥੀਏਟਰ, ਉਸ ਦੀਆਂ ਤਕਨੀਕਾਂ ਵੀ ਇਸਤੇਮਾਲ ਕਰ ਜਾਂਦੇ ਨੇ। ਮੈਨੂੰ ਨਹੀਂ ਲੱਗਦਾ ਕਿ ਉਸ ਪੱਧਰ ਤੇ ਉਹਨਾਂ ਨੂੰ ਇਹਨਾਂ ਤਕਨੀਕਾਂ ਦਾ ਪਤਾ ਹੋਏਗਾ।
ਇੰਟਰੈਕਟਿਵ ਥੀਏਟਰ ਦੀਆਂ ਉਹ ਤਕਨੀਕਾਂ ਜਿਸ ਵਿੱਚ ਦਰਸ਼ਕ ਮੰਡਲੀ ਨੂੰ ਵੀ ਰੰਗਮੰਚੀ ਸਪੇਸ ਵਿੱਚ ਸ਼ਾਮਲ ਕਰ ਲਿਆ ਜਾਂਦਾ। ਇਸੇ ਹੀ ਨਾਟਕ ਦੇ ਵਿੱਚ ਇੱਕ ਦ੍ਰਿਸ਼ ਹੈ ਜਦੋਂ gursharan bhaji ਖੁਦ ਨਾਟਕਕਾਰ ਦੇ ਰੂਪ ਵਿੱਚ ਆ ਕੇ ਕਹਿੰਦੇ ਨੇ ਕਿਸੇ ਲੀਡਰ ਦੇ ਬਾਰੇ ਕਿ ਲੀਡਰ ਕੌਣ ਹੈ, ਮੈਂ ਨਹੀਂ ਦੱਸਦਾ, ਤੁਸੀਂ ਆਪੇ ਹੀ ਬੁੱਝ ਲੈਣਾ। ਉਹ ਦਰਸ਼ਕ ਨੂੰ ਚੁਣੌਤੀ ਦੇ ਰਹੇ ਨੇ। ਇਹ ਤਿੰਨ ਸਾਲ ਪਹਿਲਾਂ ਖਾਲਿਸਤਾਨੀ ਸੀ, ਹੁਣ ਅਕਾਲੀ ਵਜ਼ਾਰਤ ਦਾ ਇੱਕ ਵਜ਼ੀਰ ਹੈ। ਇਹ ਤਿੰਨ ਸਾਲ ਪਹਿਲਾਂ ਦੀ ਗੱਲ ਹੈ। ਉਹ ਕਹਿੰਦੇ ਨੇ ਤੁਸੀਂ ਇਸ ਤਰ੍ਹਾਂ ਸਮਝਣਾ ਕਿ ਤੁਸੀਂ ਇੱਕ ਧਾਰਮਿਕ ਦੀਵਾਨ ਵਿੱਚ ਬੈਠੇ ਹੋ, ਮੈਂ ਜੈਕਾਰਾ ਗਜਾਵਾਂਗਾ, ਤੁਸੀਂ ਗੱਜ ਕੇ ਜਵਾਬ ਦੇਣਾ। ਤੇ ਉਹ ਪ੍ਰੋਡਕਸ਼ਨ ਦੇ ਦੌਰਾਨ ਜੈਕਾਰਾ ਲਗਾਉਂਦੇ ਨੇ, ਲੋਕ ਅੱਗੋਂ ਜਵਾਬ ਦਿੰਦੇ ਨੇ, ਭਾਵ ਲੋਕ ਉਸ ਇੰਟਰੈਕਟਿਵ ਸ਼ੈਲੀ ਦੇ ਨਾਟਕ ਵਿੱਚ ਸ਼ਾਮਲ ਹੋ ਜਾਂਦੇ ਨੇ। ਉਹ ਅੱਗੇ ਕਹਿੰਦੇ ਨੇ, ਹਾਂ ਉਹ ਲੀਡਰ ਮੈਂ ਆਪ ਹੀ ਬਣ ਜਾਂਦਾ, ਕਿਉਂਕਿ ਸਾਡੀ ਟੀਮ ਵਿੱਚ ਹੋਰ ਕੋਈ ਐਕਟਰ ਨਹੀਂ ਜਿਸ ਦੀ ਵਜ੍ਹਾ ਤਜਾ ਉਸ ਲੀਡਰ ਅਨੁਸਾਰ ਮਿਲਦੀ ਹੋਵੇ। ਹੁਣ ਤੁਸੀਂ ਦੇਖੋ ਕਿ ਉਹ ਦਰਸ਼ਕ ਨੂੰ ਆਪਣੇ ਵਿੱਚੋਂ ਕੋਈ ਹੋਰ ਕਰੈਕਟਰ ਲੱਭਣ ਲਈ ਕਹਿ ਰਹੇ ਨੇ। ਕਹਿੰਦੇ ਨੇ ਨਾਟਕ ਵਿੱਚ ਇਹ ਸੰਵਾਦ ਰਚਾਣੇ ਹੀ ਪੈਂਦੇ ਨੇ। ਤਾਂ ਤੁਸੀਂ ਦੇਖੋ ਕਿ gursharan bhaji ਕਿੰਨੇ ਸਰਲ ਤਰੀਕੇ ਦੇ ਨਾਲ ਪੰਜਾਬ ਦੇ ਆਮ ਤੇ ਸਰਲ ਦਰਸ਼ਕਾਂ ਨੂੰ ਸੀਨ ਦਾ, ਦ੍ਰਿਸ਼ ਦਾ ਅਹਿਸਾਸ ਕਰਾਉਂਦੇ ਨੇ। ਅਗਾਂਹ ਇੱਕ ਲਾਈਨ ਹੈ ਕਿ ਨਾਟਕਕਾਰ ਸਟੇਜ ਤੇ ਇੱਕ ਚੱਕਰ ਲਗਾਉਂਦਾ ਹੈ, ਜੇਬ ਵਿੱਚੋਂ ਇੱਕ ਕੇਸਰੀ ਸਾਫਾ ਕੱਢ ਕੇ ਗਲ ਵਿੱਚ ਪਾ ਲੈਂਦਾ ਹੈ ਤੇ ਸਟੇਜ ਤੇ ਚੜ੍ਹਨ ਦਾ ਮਾਈਮ ਕਰਦਾ ਹੈ। ਭਾਵ ਜੋ ਕੁਝ ਵਾਪਰ ਰਿਹਾ ਦਰਸ਼ਕ ਦੇ ਸਾਹਮਣੇ ਵਾਪਰ ਰਿਹਾ, ਵਾਪਰ ਕੁਝ ਹੋਰ ਰਿਹਾ, ਲੇਕਿਨ ਦਰਸ਼ਕ ਦੀ ਚੇਤਨਾ ਦੇ ਵਿੱਚ, ਉਸ ਦੀ ਕਲਪਨਾ ਦੇ ਵਿੱਚ ਇੱਕ ਮੁਕੰਮਲ ਸੀਨ ਚੱਲ ਰਿਹਾ। ਸਟੇਜ ਦੇ ਉੱਪਰ ਕੁਝ ਵੀ ਨਹੀਂ ਹੈ, ਸਿੰਪਲ ਉਹਨਾਂ ਨੇ ਇੱਕ ਸਾਫਾ ਬਦਲਿਆ ਤੇ ਇਹਦੇ ਨਾਲ ਦਰਸ਼ਕ ਦੀ ਦ੍ਰਿਸ਼ ਪ੍ਰਤੀ, ਪਾਤਰ ਪ੍ਰਤੀ ਪੂਰੀ ਦੀ ਪੂਰੀ ਸੋਚ ਬਦਲ ਗਈ। ਅਸਲ ਵਿੱਚ ਤਾਂ ਰੰਗਮੰਚ ਦੀ ਇਹੀ ਉਹ ਤਾਕਤ ਹੈ ਜਿਸ ਦੇ ਆਸਰੇ ਅਨੇਕ ਸਮਿਆਂ ਅਤੇ ਸਥਾਨਾਂ ਉੱਤੇ ਅੱਤ ਦੀਆਂ ਵਿਰੋਧੀ ਸਥਿਤੀਆਂ ਵਿੱਚ ਵੀ ਰੰਗਮੰਚ ਕਲਾ ਜਿੰਦਾ ਰਹਿ ਸਕੀ। ਤੇ gursharan singh ਨੇ ਨਾ ਸਿਰਫ ਇਸ ਤਾਕਤ ਨੂੰ ਪਛਾਣਿਆ, ਸਗੋਂ ਉਹਨਾਂ ਨੇ ਖੁੱਲ੍ਹ ਕੇ ਆਪਣੇ ਨਾਟਕਾਂ ਦੇ ਵਿੱਚ ਇਸ ਤਾਕਤ ਦਾ ਇਸਤੇਮਾਲ ਕੀਤਾ। ਇਹ ਤਾਂ ਸਿਰਫ ਦੋ ਉਦਾਹਰਨਾਂ ਨੇ। ਪੰਜਾਬ ਦੇ ਸਧਾਰਨ ਥੜਾ ਰੰਗਮੰਚ ਉੱਤੇ ਛੋਟੇ ਨਾਟਕਾਂ ਰਾਹੀਂ ਜੀਵਨ ਦਾ ਵਿਰਾਟ ਰੂਪ ਦਿਖਾਉਣ ਲਈ gursharan singh ਨੇ ਜਿਨ੍ਹਾਂ ਜੁਗਤਾਂ ਦਾ ਇਜਾਦ ਕੀਤੀ, ਜਿਨ੍ਹਾਂ ਜੁਗਤਾਂ ਨੂੰ ਸਿਰਜਿਆ, ਉਹ ਬਹੁਤ ਜ਼ਿਆਦਾ ਨੇ। ਕਮਾਲ ਇਹ ਹੈ ਕਿ ਉਹ ਕਲਪਨਾ ਦਾ ਅਹਿਸਾਸ ਕਿਹਨਾਂ ਦਰਸ਼ਕਾਂ ਨੂੰ ਕਰਾ ਰਹੇ ਨੇ, ਜਿਨ੍ਹਾਂ ਨੂੰ ਅਸੀਂ ਰੰਗਮੰਚ ਦੇ ਪਾਰਟ ਟਾਈਮ ਦਰਸ਼ਕ ਕਹਿ ਕੇ ਹਮੇਸ਼ਾ ਰੱਦ ਕਰਦੇ ਆਏ ਹਾਂ। ਇਹ ਸਾਡੀ ਸੋਚ ਦਾ ਅਸਾਵਾਂਪਣ ਹੈ।
ਕਿ ਸ਼ਹਿਰਾਂ ਦਾ ਨਿਰੰਤਰ ਰੰਗਮੰਚ ਵੇਖਣ ਵਾਲਾ ਦਰਸ਼ਕ ਦਰਸ਼ਕ ਹੈ ਤੇ ਪਿੰਡਾਂ ਦਾ ਕਦੇ ਕਦਾਈ ਨਾਟਕ ਵੇਖਣ ਵਾਲਾ ਦਰਸ਼ਕ ਦਰਸ਼ਕ ਨਹੀਂ, ਉਹ ਸਿਰਫ ਲੋਕ ਹੈ। ਇਹ ਕੋਈ ਤਰਕ ਸੰਗਤ ਸਿਧਾਂਤ ਨਹੀਂ ਹੈ। ਦਰਸ਼ਕ ਦਰਸ਼ਕ ਹੈ। ਹਰੇਕ ਕਾਮਯਾਬ ਨਾਟਕਕਾਰ ਆਪਣੀ ਇੱਕ ਨਿੱਜੀ ਦਰਸ਼ਕ ਮੰਡਲੀ ਸਿਰਜਦਾ ਹੈ। ਤੇ ਮੇਰਾ ਸਵਾਲ ਹੈ ਕਿ ਸਿਵਾਏ ਗੁਰਸ਼ਰਨ ਸਿੰਘ ਤੋਂ ਕੌਣ ਹੈ ਜਿਸ ਨੇ ਆਪਣੀ ਨਿੱਜੀ ਰੰਗਮੰਚ ਮੰਡਲੀ ਦਰਸ਼ਕ ਮੰਡਲੀ ਸਿਰਜੀ ਹੋਵੇ? ਗੁਰਸ਼ਰਨ ਸਿੰਘ ਉਹਨਾਂ ਗਿਣੇ ਚੁਣੇ ਨਾਟਕਕਾਰਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਆਪਣੀ ਇੱਕ ਦਰਸ਼ਕ ਮੰਡਲੀ ਸਿਰਜੀ ਹੈ। ਦਰਸ਼ਕ ਇੱਕ ਨਾਟਕ ਲਈ, ਇੱਕ ਨਾਟਕਕਾਰ ਦੇ ਲਈ ਇੱਕ ਅਜਿਹਾ ਨੇਮ ਹੈ, ਇੱਕ ਅਜਿਹੀ ਸ਼ਰਤ ਹੈ ਜਿਸ ਤੋਂ ਕੋਈ ਨਾਟਕਕਾਰ ਚਾਹ ਕੇ ਵੀ ਖਹਿੜਾ ਨਹੀਂ ਛੁਡਾ ਸਕਦਾ। ਜਦੋਂ ਅਸੀਂ ਦਰਸ਼ਕਾਂ ਨੂੰ ਛੱਡ ਕੇ ਕੋਈ ਨਿਰੋਲ ਰੰਗਮੰਚੀ ਪ੍ਰਯੋਗਾਂ ਵਾਲੀ ਰਚਨਾ ਸਿਰਜਦੇ ਹਾਂ ਜਾਂ ਪ੍ਰਯੋਗਾਂ ਉੱਤੇ ਕੇਂਦਰਿਤ ਹੋ ਜਾਂਦੇ ਹਾਂ, ਤਾਂ ਸਮਝੋ ਕਿ ਅਸੀਂ ਜਾਣੇ ਅਣਜਾਣੇ ਵਿੱਚ ਇਸ ਬੁਨਿਆਦੀ ਨੇਮ ਨੂੰ ਭੁੱਲ ਰਹੇ ਹੁੰਦੇ ਹਾਂ। ਗੁਰਸ਼ਰਨ ਸਿੰਘ ਹੋਰਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਉਹਨਾਂ ਨੇ ਕਦੇ ਇਸ ਨੇਮ ਨੂੰ ਰੱਦ ਨਹੀਂ ਕੀਤਾ, ਸਗੋਂ ਉਹ ਹੋਰ ਸ਼ਿੱਦਤ ਨਾਲ ਇਸ ਨੇਮ ਨੂੰ ਅਪਣਾਉਂਦੇ ਨੇ। ਤੇ ਜਿੱਥੇ ਉਹ ਪ੍ਰਸੀਨੀਅਮ ਦੀਆਂ ਜਾਣੀਆਂ ਪਛਾਣੀਆਂ ਜੁਗਤਾਂ ਨੂੰ ਨੁੱਕੜ ਸ਼ੈਲੀ ਵਿੱਚ ਢਾਲ ਲੈਂਦੇ ਨੇ, ਉੱਥੇ ਇਹੋ ਜਿਹੀਆਂ ਕਿੰਨੀਆਂ ਹੀ ਨਵੀਆਂ ਜੁਗਤਾਂ ਸਿਰਜਦੇ ਨੇ ਤੇ ਉਹਨਾਂ ਜੁਗਤਾਂ ਦੇ ਆਸਰੇ ਇੱਕ ਅਤਿਅੰਤ ਨਾਟਕੀ ਮੁਹਾਂਦਰੇ ਦੀਆਂ ਰਚਨਾਵਾਂ ਸਿਰਜਦੇ ਨੇ। ਹਾਂ, ਉਹਨਾਂ ਦੇ ਨਾਟਕਾਂ ਵਿੱਚ ਭਾਸ਼ਣੀ ਸੰਵਾਦਾਂ, ਵਿਚਾਰਾਂ ਦੇ ਸਿੱਧੇ ਪ੍ਰਤੀਪਾਦਨ ਤੇ ਇਹੋ ਜਿਹੀਆਂ ਹੋਰ ਕਈ ਇਤਰਾਜ਼ਯੋਗ ਰੁਚੀਆਂ ਦੀ ਅਤੇ ਖਾਸ ਤੌਰ ਤੇ ਤਤਕਾਲੀ ਘਟਨਾਵਾਂ ਉੱਤੇ ਤਟਫਟ ਕਿਸਮ ਦੇ, ਭਾਵੁਕ ਕਿਸਮ ਦੇ ਰਿਐਕਸ਼ਨ ਦੇਣ ਦੀ ਰੁਚੀ ਵੀ ਕਿਤੇ ਨਾ ਕਿਤੇ ਹੈ। ਪਰ ਇਹ ਇਲਜ਼ਾਮ ਸਵੀਕਾਰ ਕਰਦਿਆਂ ਸਾਨੂੰ ਗੁਰਸ਼ਰਨ ਸਿੰਘ ਦੀ ਦਰਸ਼ਕ ਮੰਡਲੀ ਦੀ ਸਮਝ ਅਤੇ ਸੋਝ ਦੇ ਪੱਧਰ ਨੂੰ ਵੀ ਧਿਆਨ 'ਚ ਰੱਖਣਾ ਪਏਗਾ। ਸਗੋਂ ਇਸ ਤੋਂ ਵੀ ਜ਼ਿਆਦਾ ਸਾਨੂੰ ਇਸ ਦਰਸ਼ਕ ਦੇ ਸੱਭਿਆਚਾਰ ਅਤੇ ਸੱਭਿਆਚਾਰਕ ਅਚੇਤ ਨੂੰ ਵੀ ਸਮਝਣਾ ਪਏਗਾ। ਮੈਂ ਉਹਨਾਂ ਨੂੰ ਕੋਈ ਤਕਨੀਕੀ ਜੇ ਕੋਈ ਇਲਜ਼ਾਮ ਉਹਨਾਂ ਦੀ ਕਲਾ ਉੱਪਰ ਸੀ ਜਾਂ ਹੈ, ਉਹਨਾਂ ਤੋਂ ਮੁਕਤ ਨਹੀਂ ਕਰਦਾ, ਲੇਕਿਨ ਮੈਂ ਕਹਿੰਦਾ ਕਿ ਇਹਨਾਂ ਇਲਜ਼ਾਮਾਂ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਇੱਕ ਹੋਰ ਬਹੁਤ ਵੱਡੇ ਤੱਤ ਨੂੰ ਸਮਝਣਾ ਪਏਗਾ। ਉਹ ਹੈ ਦਰਸ਼ਕ ਦੇ ਨਾਲ ਨਾਲ ਦਰਸ਼ਕ ਦਾ ਸੱਭਿਆਚਾਰ ਤੇ ਉਸ ਦਾ ਸੱਭਿਆਚਾਰਕ ਅਚੇਤ। ਗੁਰਸ਼ਰਨ ਸਿੰਘ ਆਪਣੀ ਦਰਸ਼ਕ ਮੰਡਲੀ ਦੇ ਲਈ ਜੋ ਮਾਡਲ ਸਿਰਜਦੇ ਨੇ, ਉਸ ਦਾ ਸਿੱਧਾ ਸੰਬੰਧ ਉਹਨਾਂ ਦਰਸ਼ਕਾਂ ਦੇ ਸੱਭਿਆਚਾਰ ਅਤੇ ਉਹਨਾਂ ਦੇ ਸੱਭਿਆਚਾਰਕ ਅਚੇਤ ਨਾਲ ਹੈ, ਜਿਸ ਦੀ ਇੱਕ ਪਰਤ ਵਿੱਚ ਕਿਤੇ ਨਾ ਕਿਤੇ ਢਾਡੀ ਜਥੇ ਅਤੇ ਭੰਡ ਤਮਾਸ਼ੇ ਪਏ ਨੇ। ਜੇ ਤੁਸੀਂ ਧਿਆਨ ਨਾਲ ਗੁਰਸ਼ਰਨ ਸਿੰਘ ਹੋਰਾਂ ਦੇ ਨਾਟਕੀ ਜਗਤ ਨੂੰ ਦੇਖੋ ਤਾਂ ਤੁਸੀਂ ਸਮਝ ਸਕੋਗੇ ਕਿ gursharan singh ਆਪਣੇ ਨਾਟਕਾਂ ਦੇ ਵਿੱਚ ਢਾਡੀਆਂ ਵਰਗੀ ਭਾਵੁਕਤਾ ਦਾ ਵਾਤਾਵਰਨ ਉਸਾਰਦੇ ਆ ਤੇ ਭੰਡਾਂ ਵਰਗੇ ਤਿੱਖੇ ਵਿਅੰਗ ਦੀ ਚੋਭ ਨਾਲ ਲੋਕਾਂ ਦੇ ਮਨਾਂ ਵਿੱਚ ਪੈਦਾ ਹੋਈ ਖੜੋਤ ਨੂੰ ਖੁਰਚ ਸੁੱਟਦੇ ਆ। ਰੰਗਮੰਚ ਦੇ ਸੰਸਾਰ ਪੱਧਰ ਤੇ ਸਥਾਪਿਤ ਹੋ ਚੁੱਕੇ ਪ੍ਰਤੀਮਾਨ ਵੀ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਨਾਟਕਕਾਰ ਜਦ ਵੀ ਕਰੇਗਾ, ਆਪਣੇ ਖਿੱਤੇ ਦੇ ਲੋਕਾਂ ਦੀ ਗੱਲ ਉਹਨਾਂ ਦੇ ਸੱਭਿਆਚਾਰਕ ਮੁਹਾਂਦਰੇ ਵਿੱਚ ਕਰੇਗਾ। ਇਸ ਲਈ ਵਿਧੀਆਂ ਵੀ ਉਹ ਉਹੀ ਇਸਤੇਮਾਲ ਕਰੇਗਾ ਜੋ ਨਾ ਸਿਰਫ ਉਸ ਖਿੱਤੇ ਦੇ ਦਰਸ਼ਕਾਂ ਦੇ ਸੋਝ ਅਤੇ ਸਮਝ ਦੇ ਪੱਧਰ ਦੀਆਂ ਹੋਣਗੀਆਂ, ਸਗੋਂ ਉਹਨਾਂ ਵਿਧੀਆਂ ਨੂੰ ਦਰਸ਼ਕ ਸੁਹਜਾਤਮਕ ਹੁਲਾਰਾ ਵੀ ਦੇ ਸਕਣ ਦੇ ਸਮਰੱਥ ਹੋਣ। ਗੁਰਸ਼ਰਨ ਸਿੰਘ ਦੀ ਨਾਟਕਕਾਰੀ ਨੂੰ ਸਹੀ ਭਾਂਤ ਸਮਝਣ ਲਈ ਸਾਨੂੰ ਗੁਰਸ਼ਰਨ ਸਿੰਘ ਦੀਆਂ ਇਹਨਾਂ ਤੇ ਇਹੋ ਜਿਹੀਆਂ ਹੋਰ ਜੁਗਤਾਂ ਨੂੰ, ਅਜਿਹੀਆਂ ਵਿਧੀਆਂ ਨੂੰ ਅਤੇ ਪੰਜਾਬੀ ਸੱਭਿਆਚਾਰ ਨਾਲ ਇਹਨਾਂ ਦੇ ਸੰਬੰਧਾਂ ਨੂੰ ਵੀ ਸਹੀ ਤਰੀਕੇ ਨਾਲ ਸਮਝਣ ਦੀ ਲੋੜ ਹੈ। ਮੇਰਾ ਮੰਨਣਾ ਹੈ ਕਿ ਨਾਟਕੀ ਕੌਸ਼ਲ ਪੱਖੋਂ ਗੁਰਸ਼ਰਨ ਸਿੰਘ ਹੋਰਾਂ ਦੀਆਂ ਹੋਰ ਵੀ ਕਈ ਬਹੁਤ ਵਧੀਆ ਵਿਸ਼ੇਸ਼ਤਾਵਾਂ ਨੇ, ਜਿਹੜੀਆਂ ਉਹਨਾਂ ਦੇ ਰੰਗਮੰਚ ਨੂੰ ਬਤੌਰ ਪੰਜਾਬੀ ਰੰਗਮੰਚੀ ਮਾਡਲ ਸਥਾਪਿਤ ਕਰਨ ਦੇ ਸਮਰੱਥ ਨੇ। ਮੇਰਾ ਇਹ ਮੰਨਣਾ ਹੈ ਕਿ ਉਹਨਾਂ ਦਾ ਸਿਰਜਿਆ ਹੋਇਆ ਇਹ ਮਾਡਲ ਪੰਜਾਬੀ ਰੰਗਮੰਚ ਦਾ ਆਪਣਾ ਤੇ ਇੱਕ ਵਿਹਾਰਕ ਮਾਡਲ ਬਣ ਸਕਦਾ ਹੈ। ਅਸੀਂ ਇਹ ਨਹੀਂ ਭੁੱਲ ਸਕਦੇ ਕਿ ਅਤੀਤ ਵਿੱਚ ਸੰਸਕ੍ਰਿਤ ਨਾਟਕ ਨੇ ਇਸੇ ਹੀ ਮਾਡਲ ਦੇ ਆਧਾਰ ਤੇ ਅਭਿਗਿਆਨ ਸ਼ਕੁੰਤਲਮ ਜਾਂ ਮ੍ਰਿਛਕਟਿਕਮ ਵਰਗੇ ਮਹਾਨ ਕਲਾਸਿਕ ਸਿਰਜੇ ਨੇ। ਇਸ ਮਾਡਲ ਨੂੰ ਸਮਝਣ ਲਈ ਪੰਜਾਬੀ ਰੰਗਮੰਚ ਦੇ ਪ੍ਰਸੰਗ ਵਿੱਚ ਉਹਨਾਂ ਦੀ ਨਾਟਕਕਾਰੀ ਉੱਤੇ ਗੰਭੀਰ ਸੰਵਾਦ ਰਚਾਏ ਜਾਣ ਦੀ ਲੋੜ ਹੈ। ਲੋੜ ਸੀ ਜੋ ਕਦੇ ਵੀ ਪੂਰੀ ਨਹੀਂ ਹੋਈ। ਅਸਲ ਵਿੱਚ ਮੈਨੂੰ ਕੀ ਲੱਗਦਾ ਕਿ ਗੁਰਸ਼ਰਨ ਸਿੰਘ ਹੋਰਾਂ ਦੀ ਨਾਟਕ ਕਲਾ ਨੂੰ ਸਹੀ ਅਰਥਾਂ ਵਿੱਚ ਸਮਝਣ ਦੇ ਰਾਹ ਵਿੱਚ ਸਭ ਤੋਂ ਵੱਡੀ ਔਕੜ ਹੈ ਉਹਨਾਂ ਬਾਰੇ ਸਿਰਜਿਆ ਗਿਆ ਬਹੁਤ ਹੀ ਅਤਿ ਸ਼ਰਧਾ ਵਾਲਾ ਮਾਹੌਲ। ਅਜੀਬ ਤਰੀਕੇ ਨਾਲ ਉਹਨਾਂ ਨੂੰ ਇੱਕ ਸੰਤ ਬਾਬੇ ਦੀ ਪਦਵੀ ਦੇ ਦਿੱਤੀ ਗਈ ਹੈ ਤੇ ਉਹਨਾਂ ਦਾ ਰੁਤਬਾ ਇੰਨਾ ਵੱਡਾ ਬਣਾ ਦਿੱਤਾ ਗਿਆ ਕਿ ਉਹਨਾਂ ਨੂੰ ਬਸ ਸਮਝ ਲਓ ਕਿ ਮੱਥਾ ਹੀ ਟੇਕਿਆ ਜਾ ਸਕਦਾ ਤੇ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨਾਲ ਜੁੜੇ ਲੋਕ ਸਿਰਫ ਉਹਨਾਂ ਨੂੰ ਮੱਥਾ ਹੀ ਟੇਕਦੇ ਨੇ, ਉਹਨਾਂ ਬਾਰੇ ਚਰਚਾ ਨਹੀਂ ਕਰ ਰਹੇ। ਯੂਨੀਵਰਸਿਟੀਆਂ ਵਿੱਚ ਉਹਨਾਂ ਦੇ ਕੰਮ ਬਾਰੇ ਰਿਸਰਚ ਨਹੀਂ ਹੋ ਰਹੀ, ਉਹਨਾਂ ਦੀ ਕਲਾ ਦੀ ਅਸਲ ਵਿੱਚ ਕਿਸੇ ਪੱਧਰ ਤੇ ਗੱਲ ਨਹੀਂ ਹੋ ਰਹੀ।
ਇਹ ਠੀਕ ਨਹੀਂ। ਲੋੜ ਹੈ gursharan singh ਹੋਰਾਂ ਦੇ ਨਾਟਕਾਂ ਦੇ ਨਾਟ ਸ਼ਾਸਤਰੀ ਪਰਿਪੇਖ ਨੂੰ ਸਮਝਣ ਦੀ। ਇਸ ਨੂੰ ਸਮਝੇ ਬਿਨਾਂ ਅਸੀਂ ਉਹਨਾਂ ਦੇ ਕੰਮ ਦਾ ਮਹੱਤਵ ਕਦੇ ਨਹੀਂ ਜਾਣ ਸਕਾਂਗੇ।